ਜ਼ਿਆਦਾ ਆਜ਼ਾਈ ਜਾਨਾਂ ਗਵਾਚ ਰਹੇ ਨੇ ਪੰਜਾਬ, ਹਰਿਆਣਾ, ਹਿਮਾਚਲ ਔਰ ਬਹੁਤ ਜ਼ਿਆਦਾ ਨੌਜਵਾਨ, ਜਿਵੇਂ ਹੁਣ ਜਵੰਦਾ ਭਾਜੀ, ਬਸ ਇੱਕੋ ਹੀ ਵਿਊ, ਕੀ ਕਹਿਣਾ ਚਾਹੋਗੇ ਉਸ ਬੇਸ ਤੇ?
ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਔਰ ਕੱਲਾ ਰਾਜਵੀਰ ਜਵੰਦੇ ਹੋਰਾਂ ਦਾ ਹੀ ਦੁੱਖ ਨਹੀਂ ਸਾਨੂੰ ਝੱਲਣਾ ਪੈ ਰਿਹਾ। Thank God ਕਿ 2 ਮਹੀਨੇ ਪਹਿਲਾਂ ਹਰਭਜਨ ਮਾਨ ਦਾ ਵੀ ਐਂ ਹੀ ਐਕਸੀਡੈਂਟ ਹੋਇਆ ਸੀ ਔਰ ਉਹਦੀਆਂ ਪਸਲੀਆਂ ਵਸਲੀਆਂ ਸਭ ਟੁੱਟ ਗਈਆਂ ਸੀ। ਉਹ ਇੱਕ ਬੈਠੀ ਹੋਈ ਗਾਂ ਦੇ ਉੱਤੋਂ ਹੀ ਗੱਡੀ ਪਲਟੀ ਸੀ ਸਵੇਰ 4 ਵਜੇ ਹਰਿਆਣੇ 'ਚ। ਔਰ ਕੱਲੇ ਉਹੀ ਨਹੀਂ, ਇਹ ਤਾਂ ਸੈਲੀਬ੍ਰਿਟੀ ਨੇ, ਆਪਾਂ ਨੂੰ ਪਤਾ ਲੱਗ ਗਿਆ, ਪਤਾ ਹੀ ਨਹੀਂ ਕਿੰਨੇ ਹੋਰ ਲੋਕ ਨੇ ਜਿਹੜੇ ਹਰ ਰੋਜ਼ ਮਰ ਰਹੇ ਨੇ। ਮੈਂ ਕਿਉਂਕਿ ਤੁਰਿਆ ਹੀ ਫਿਰਦਾ ਰਹਿੰਦਾ, ਮੈਂ ਕਿੰਨੇ ਵਾਰੀ ਰਾਤ ਨੂੰ ਜਮਾਂ ਨੇੜੇ ਆ ਕੇ ਬ੍ਰੇਕ, ਔਰ ਅਸੀਂ ਹੌਲੀ ਚੱਲਦੇ ਆਂ ਕਿ ਕਾਹਲੀ ਨਾ ਕਰੀਏ, ਨਹੀਂ ਤਾਂ ਪਤਾ ਨਹੀਂ ਲੱਗਣਾਗਾ। ਮੈਂ ਇਹਨਾਂ ਨੂੰ ਇੱਕੋ ਪੁੱਛਣਾ ਚਾਹੁੰਦਾ ਸੈਂਟਰ ਗਵਰਨਮੈਂਟ ਨੂੰ ਕਿ 5% ਦਾ ਤੁਸੀਂ ਸੈਸ ਲੈਂਦੇ ਹੋ, 5% ਦਾ ਟੈਕਸ ਹੈ, ਬਹੁਤ ਵੱਡਾ ਟੈਕਸ ਹੈ।
5%
ਉਹ ਦੱਸਣਗੇ ਕਿ ਉਹ ਕਿੱਥੇ ਇਸਤੇਮਾਲ ਹੋ ਰਿਹਾ ਹੈ। ਔਰ ਨਾਲ ਨਾਲ ਮੈਂ ਪੁੱਛੂੰਗਾ ਭਗਵੰਤ ਮਾਨ ਸਰਕਾਰ ਨੂੰ ਕਿ ਸਟੇਟ ਦੇ ਲੈਵਲ ਤੇ ਸਟੇਟ ਦੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦਾ ਕੰਮ ਚੀਫ ਮਿਨਿਸਟਰ ਦਾ ਹੁੰਦਾ ਕਿ ਸਮਾਣੇ 'ਚ ਹੀ ਵੇਖ ਲਿਓ ਜੇ ਕਿੰਨਾ ਸੜਕਾਂ ਦਾ ਹਾਲ ਕੀ ਹੈ। ਔਰ ਰਾਜਪੁਰੇ ਵਿੱਚ ਦੀ ਜਾਣਾ ਅਸੀਂ, ਰਾਜਪੁਰੇ ਜਾ ਕੇ ਮੇਨ ਬਾਜ਼ਾਰ ਵਿੱਚ ਦੀ ਜਾਣਾ, ਉੱਥੇ ਹਾਲ ਵੇਖਿਓ ਜੇ ਕੀ ਹੈ।
ਕਿਸ ਕਾਰਨ ਕਰਕੇ ਸਰਕਾਰਾਂ ਜਿਹੜੀਆਂ ਇਹੋ ਜਿਹੀਆਂ ਇੱਕ ਬਹੁਤ ਵੱਡੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਸਾਈਡ ਕਰ ਰਹੀਆਂ ਨੇ ਔਰ ਰੋਜ਼ ਮੌਤਾਂ ਹੋ ਰਹੀਆਂ?
ਮੈਨੂੰ ਇੱਕ ਦੱਸੋ ਲੈ ਵੀ ਇਹੀ ਗੱਲਾਂ ਇੰਗਲੈਂਡ, ਅਮਰੀਕਾ, ਕੈਨੇਡਾ 'ਚ ਕਿਉਂ ਨਹੀਂ ਹੁੰਦੀਆਂ? ਉੱਥੋਂ ਦੇ ਲੀਡਰ ਉੱਤੋਂ ਕੋਈ ਸਪੈਸ਼ਲ ਸਟੰਪ ਲਾ ਕੇ ਆਏ ਨੇ? ਕੋਈ ਮੋਹਰ ਲੱਗੀ ਹੈ ਉਹਨਾਂ ਤੇ? ਪਤਾ ਕੀ ਹੈ ਕਾਰਨ? ਲੋਕ ਡਿਮਾਂਡ ਕਰਦੇ ਨੇ ਔਰ ਸਾਡੇ ਲੋਕ ਡਿਮਾਂਡ ਨਹੀਂ ਕਰਦੇ। ਇਸੇ ਲਈ ਅਸੀਂ ਅੱਡੀਆਂ ਤੇ ਗੱਡੀਆਂ ਘਸਾਉਂਦੇ ਫਿਰਦੇ ਆਂ ਕਿ ਲੋਕਾਂ ਨੂੰ ਦੱਸੀਏ ਤੁਹਾਡੀਆਂ ਡਿਮਾਂਡਸ ਕਿਹੜੀਆਂ ਨੇ। 35 ਤੋਂ ਜ਼ਿਆਦਾ ਮੁੱਦੇ ਨਹੀਂ ਸਾਡੇ, ਉਹਨਾਂ ਦੇ ਸਭ ਮੁੱਦੇ ਜੋੜ ਲਓ, ਥੋੜੇ ਜਿਹੇ ਵੱਧ ਜਾਣਗੇ। ਉਹਨਾਂ ਦੀ ਡਿਟੇਲ ਲੈ ਕੇ ਵੋਟ ਪਾ ਲਈਏ ਔਰ ਇਹਨਾਂ ਨੂੰ ਕਹੀਏ ਉਹਦੇ ਤੇ ਡਿਸਕਸ਼ਨ ਕਰੋ, ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ ਕਿ ਪੰਜਾਬ ਨੰਬਰ 1 ਸੂਬਾ ਵੀ ਬਣੂ ਤੇ ਦੇਸ਼ ਵੀ ਨੰਬਰ 1 ਬਣ ਜਾਊ। ਅਸੀਂ ਜਦੋਂ ਵੋਟ ਪਾਉਣੇ ਆ, ਉਦੋਂ ਅਸੀਂ ਪਾਉਂਦੇ ਨਹੀਂ ਕਿ ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਮੈਂ ਜੱਟ ਹਾਂ, ਮੈਂ ਦਲਿਤ ਹਾਂ, ਮੇਰਾ ਇਹਨੇ ਕੰਮ ਕਰਾਤਾ ਸੀ, ਜਿੰਦਾਬਾਦ ਆ, ਇੱਧਰ ਆ ਤੇ ਮੈਂ ਇੱਧਰ ਆ। ਕਿਤੇ ਮੁੱਦਿਆਂ ਤੇ ਵੋਟ ਪਾਈ ਹੈ?